ਕਬੱਡੀ ਟੀਵੀ ਦੇ ਰਾਹੀਂ ਇਧਰਲੀ ਸਾਈਡ ਫੂਲੇ ਦੀ ਕਬੱਡੀ ਤੇ ਦੇਖਾਂਗੇ ਸ਼ੀਤਾ ਬਲੇਰ। ਏ ਬੱਲੇ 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 ਬੱਲੇ, ਕਬੱਡੀ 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 ਕਬੱਡੀ, ਸ਼ੀਤਾ ਸ਼ੀਤਾ ਤੇ ਫੁੱਲਾ ਆਹ ਲੱਗਦਾ ਹੋਇਆ ਜ਼ੋਰ ਤੇ ਨੰਬਰ ਇਸ ਵੇਲੇ ਰੇਡਰ ਦਾ।
ਹਾਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਸਾਰੇ ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚ ਹੋਣਗੇ। ਆਪਾਂ ਬਿਲਕੁਲ ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ। ਤੇ ਅੱਜ ਗੁਰੂ ਮਹਾਰਾਜ ਮੇਲੇ ਦਾ ਦੂਜਾ ਦਿਨ ਆ ਤੇ ਧੁੱਪ ਲੱਗ ਗਈ ਆ। ਰਾਤ ਪੂਰਾ ਮੀਂਹ ਪਿਆ ਫੁੱਲ। ਤੁਸੀਂ ਦੱਸਿਓ ਕਮੈਂਟ ਕਰਕੇ ਕਿੱਥੇ ਕਿੱਥੇ ਮੀਂਹ ਪਿਆ ਤੇ ਗੜੇਮਾਰੀ ਵੀ ਕਈਆਂ ਥਾਵਾਂ ਤੇ ਹੋਈ ਆ, ਇਹ ਵੀ ਦੱਸਿਓ। ਤੇ ਡੰਗਰਾਂ ਨੂੰ ਢਾ ਕੇ ਪਾਣੀ ਕੱਢ ਕੇ ਬਾਹਰ ਆਪਾਂ ਨਹਾ ਧੋ ਕੇ ਜਾਂਦੇ ਮੇਲੇ ਨੂੰ ਤੇ ਰੌਣਕ ਮੇਲਾ ਵੇਹਣੇ ਆ, ਨਾਲੇ ਤੁਹਾਨੂੰ ਵਿਖਾਉਣੇ ਹਾਂ। ਪੱਠੇ ਪਾ ਕੇ ਕਰਦਾ ਰੈਡੀ ਤੇ ਵੱਛਾ ਆਪਾਂ ਨੂੰ ਮਾਰਦਾ, ਇਹ ਡੈਡੀ ਇਹਨੂੰ ਪਾਸੇ ਕਰਦਾ। ਹੁਣ ਆਪਾਂ ਦੋ ਕੁ ਵਜੇ ਡੰਗਰ ਬੰਨ੍ਹਾਂਗੇ ਤੇ ਮੋਟੋ ਆ ਰਹੀ। ਇਹ ਮੇਲਾ ਧੰਨ ਧੰਨ ਬਾਬਾ ਮੇਘ ਸਿੰਘ ਸ਼ਹੀਦ ਦਾ ਜੀ। ਇਹ ਨਾ ਕਸੂਰ ਦੀ ਜੰਗ ਲੜਦੇ ਸੀ, ਇੱਥੇ ਸ਼ਹੀਦ ਹੋਏ। ਇੱਥੇ ਬਾਬਾ ਜੀ, ਇੱਕ ਬਾਬਾ ਜੀ ਦਾ ਘੋੜਾ ਸੀ, ਇੱਕ ਦਰਵੇਸ਼ ਸੀ ਨਾਲ, ਤੇ ਉਹਦੀ ਯਾਦਗਾਰੀ ਵਿੱਚ ਦਸ ਗਿਆਰਾਂ ਨੂੰ ਮੇਲਾ ਹੁੰਦਾ ਹੈ, ਮਾਘ ਦਸ ਗਿਆਰਾਂ ਨੂੰ, ਤੇ ਬੜਾ ਧੂਮ ਧਾਮ ਨਾਲ ਬੇਦੀਆਂ ਵਾਲੀ ਸੰਗਤ ਪੱਟੀਓਂ ਯੂਪੀਓਂ ਆਣ ਕੇ ਦਿਹਾੜੀ ਰਹਿੰਦੀਆਂ, ਸੇਵਾ ਕਰਦੀਆਂ ਤੇ ਬੜੇ ਚੜ੍ਹਦੀ ਕਲਾ ਨਾਲ ਮਨਾਇਆ ਜਾਂਦਾ ਤੇ ਗੁਰੂ ਮਹਾਰਾਜ ਦੀ ਕਿਰਪਾ ਜੀ।
ਹਰ ਸੈਨਾ ਨਾਲ ਸੁਮੇਰ ਪਰਬਤ ਜਿੱਡਾ ਹੈ ਉਹ ਪਰਚੇ ਦਾ ਪਹਿਲੀ ਪੰਕਤੀ ਵਿੱਚ ਮਹਾਨ ਵਿਦਵਾਨ ਕਹਿੰਦਾ ਵੀ ਕੌਮ ਦਾ ਸ਼ਹੀਦ ਆਪਣਾ ਲਹੂ ਡੋਲ੍ਹ ਕੇ ਤੇ ਕੌਮ ਨੂੰ
ਨਹੀਂ ਕੋਈ ਨੀ ਵੱਜਾ, ਤੇ ਸਾਡੇ ਘਰ ਪਿੰਡ ਦਾ ਬੇਕਾਰ ਬੰਦਾ ਨਿਸ਼ਾਨੇਬਾਜ਼ ਆ। ਤੂੰ
ਮਰਜ਼ੀ ਤੇ ਆਪਾਂ ਨੂੰ ਸੁੱਟਦੇ
ਬਲੌਗ ਬਣਾਉਣਾ ਆਹ।
ਉਹਨਾਂ ਦੀ ਯਾਦ ਅੰਦਰ ਆਪਾਂ ਜੁੜ ਲੈਂਦੇ, ਉਹਨਾਂ ਦੀ ਯਾਦ ਅੰਦਰ। ਆਓ ਸਤਿਗੁਰੂ AVTAR ਸਾਹਿਬ ਸਤਿਗੁਰੂ
ਮੀਂਹ ਪਿਆ ਤੇ ਫਿਰ ਵੀ ਮੇਲਾ ਪੂਰਾ ਭਰ ਗਿਆ,
ਇਸ ਝੁਕਾਓ ਕੁਝ ਕਹਿਣ ਦੀ ਆਗਿਆ
ਪਰ ਜਿੰਨਾ ਭਰਨਾ ਚਾਹੀਦਾ ਓਨਾ ਭਰਿਆ ਨਹੀਂ ਅਜੇ।
ਮੇਰੇ ਵੀਰ ਬਹੁਤ ਹੀ ਸਤਿਕਾਰਯੋਗ ਗਿਆਨੀ ਜੀ ਗਿਆਨੀ ਨਛੱਤਰ ਸਿੰਘ ਜੀ, ਉਹਨਾਂ ਵੱਲੋਂ ਢਾਡੀ ਜਥੇ ਨੂੰ ਵਿਸ਼ੇਸ਼ ਤੌਰ ਤੇ ਮੁਹੱਬਤ ਪਹੁੰਚਾਈ ਗਈ ਹੈ। ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ।
ਹੋਰ ਪੰਗਾ ਸਿਆ ਠੀਕ ਠਾਕ?
ਮੇਰੇ ਵੀਰ ਜਿਨ੍ਹਾਂ ਦੇ ਨਾਲ ਮੇਰਾ ਦਿਲੀ ਸਨੇਹ ਹੈ, ਦਿਲੀ ਪਿਆਰ ਹੈ, ਵੀਰ ਬਲਦੇਵ ਸਿੰਘ ਜੀ, ਉਹਨਾਂ ਵੱਲੋਂ ਦੋ ਸੌ ਦਮੜਾ ਢਾਡੀ ਜਥੇ ਨੂੰ ਆਇਆ, ਉਹਨਾਂ ਦੇ ਹਾਰਦਿਕ ਸਨੇਹ ਦਾ ਧੰਨਵਾਦ। ਸਤਿਕਾਰਯੋਗ ਸਰਦਾਰ ਸ਼ੇਰ ਸਿੰਘ ਜੀ, ਉਹਨਾਂ ਵੱਲੋਂ ਸੌ ਲੱਖ ਦਮੜਾ ਆਇਆ। ਗੁਰੂ ਬਾਬਾ ਜੀ ਮਹਾਰਾਜ ਕਿਰਪਾ। ਸ਼ਾਇਦ ਤੁਹਾਨੂੰ ਨਾ ਪਤਾ ਹੋਵੇ ਕਿ ਚੰਦਰ ਤੋਂ ਬਿਨਾਂ ਦਾ ਸਾਡੀ ਕੌਮ ਦੇ ਉਹਨਾਂ ਲੋਕਾਂ ਨੂੰ ਪਤਾ ਹੈ ਜਿਨ੍ਹਾਂ ਲੋਕਾਂ ਦੇ ਚੁਰਾਸੀ ਦੇ ਦੰਗਿਆਂ ਦੇ ਵਿੱਚ ਦਿੱਲੀ ਦੇ ਵਿੱਚ ਨੌਜਵਾਨ ਪੁੱਤ ਵਾਰ ਗਏ, ਕਿਸੇ ਔਰਤ ਦਾ ਪਤੀ ਮਰ ਗਿਆ, ਕਿਸੇ ਭਰਾ ਦਾ, ਕਿਸੇ ਭੈਣ ਦਾ ਭਰਾ ਮਰ ਗਿਆ, ਕਿਸੇ ਭਰਾ ਦੀ ਭੈਣ ਉਹਦੀ ਇੱਜ਼ਤ ਤਾਰ ਤਾਰ ਕੀਤੀ ਗਈ, ਜਿਨ੍ਹਾਂ ਦੇ ਨਾਲ ਇਹ ਦਿੱਲੀ ਦੀ ਧਰਤੀ ਤੇ ਵਾਪਰਿਆ ਚੁਰਾਸੀ ਦੇ ਦੰਗਿਆਂ ਵਿੱਚ, ਉਹਨਾਂ ਨੂੰ ਪਤਾ। ਜਿਹਦੇ ਮਾੜੀਆਂ ਮਾੜੀਆਂ ਪ੍ਰਾਪਤੀ ਜਾਨ ਗਵਾਉਣੀਆਂ, ਫਿਰ ਦੁਨੀਆ ਦਾ ਪੰਜਾਬ ਲੋਕ ਉਹਨਾਂ ਬਾਗੀ ਭੱਟੀ ਵਿੱਚ ਪੈਣਾ ਸੀ, ਤਾਂ ਵੀ ਲੋਕਾਂ ਲਾਲ ਝੰਡੇ ਨੂੰ ਆਪਣੇ ਮੁਲਕ ਦਾ ਝੰਡਾ ਕਹਿਣਾ। ਪਹਿਲਾਂ ਫੇਰ ਦਿੱਲੀ ਵਿੱਚ ਦਿੱਲੀ ਦੇ ਸਿੱਖਾਂ ਨੂੰ ਬਾਗ ਪਾ ਦਿੱਤਾ। ਇਹ ਕਾਨੂੰਨ ਇੱਕ ਸੌ ਪੈਂਤੀ ਨੇ ਇਹਨੂੰ ਅੰਨ੍ਹਾ ਤੇ ਬੋਲਾ ਬਣਾ ਦਿੱਤਾ। ਜੇ ਕਾਨੂੰਨ ਅੰਨ੍ਹਾ ਹੁੰਦਾ ਨਾ ਤੇ ਜ਼ਖਮ ਸਿੱਖਾਂ ਦੇ ਭਰ ਜਾਂਦੇ, ਸੱਜਣ ਕੁਮਾਰ ਤੇ ਟਾਈਟਲਰ ਜਿਹੇ ਫਾਂਸੀ ਉੱਤੇ ਚੜ੍ਹ ਜਾਂਦੇ। ਸਿੱਖਾਂ ਨੂੰ ਪਈ ਜਦੋਂ ਨਸਲ ਕੁਸ਼ੀ ਹੋਈ, ਸਿੱਖਾਂ ਦੀ ਹੋਈ, ਜਦੋਂ ਪੱਗ ਨੂੰ ਹੱਥ ਪਾਇਆ ਸਿੱਖਾਂ ਤੇਰੀ ਪੱਗ ਨੂੰ ਹੱਥ ਪਾਇਆ, ਜਦੋਂ ਦਾੜ੍ਹੀ ਨੂੰ ਹੱਥ ਪਾਇਆ ਤੇ ਸਿੱਖਾਂ ਤੇਰੀ ਦਾੜ੍ਹੀ ਨੂੰ ਹੱਥ ਪਾਇਆ, ਤੇਰਾ ਕਸੂਰ ਕੋਈ ਤੂੰ ਤੇ ਅੱਜ ਤੱਕ ਆਪਣਾ ਇਨਸਾਫ ਮੰਗਦਾ ਫਿਰਦਾ ਹੈ, ਮੈਨੂੰ ਇਨਸਾਫ ਮਿਲ ਜਾਵੇ।
ਲਓ ਜੀ ਚਾਹ
ਆ ਮੈਂ ਗੱਡੀ ਚ ਆਉਂਦੇ ਆਉਂਦੇ ਜਦੋਂ ਖਬਰ ਮੇਰੇ ਨਾਲ ਦੇ ਵੀਰ ਨੇ ਸੁਣਾਈ, ਕਹਿੰਦਾ ਗਿਆਨੀ ਜੀ ਕਿਸੇ ਗੱਲ ਦਾ ਪਤਾ ਲੱਗਾ? ਮੈਂ ਕਿਹਾ ਨਾ।
ਸੋ ਆਏ ਬਾਬਾ ਬਾਈ ਫਤਿਹ
ਜਾ ਲਗਾ ਕਿ ਫੋਟੋ ਖਿੱਚ ਕੇ ਮੈਨੂੰ WhatsApp ਕਰ ਲਈ ਮੇਰੀ।
ਕਰ ਦੂੰ। ਠੀਕ।
ਵਾਹਿਗੁਰੂ। ਤੇ ਆਣ ਕੇ ਚਾਹ ਪ੍ਰਸਾਦਾ ਛਕੀ। ਫਤਿਹ ਜੀ ਫਤਿਹ। ਨਹੀਂ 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 ਫਤਿਹ। ਥੋੜੇ ਸੋਇਆ ਬਾਬੂ, ਸੋਇਆ ਸੋਇਆ ਬਸ ਬਸ। ਚਾਹ ਪਕੌੜੇ ਛਕਦੇ ਆ। ਤੇ
ਤੇ ਸ਼ਕਤੀ ਮਿਲ ਗਈਆਂ ਜਿਵੇਂ ਇੱਕ ਕੰਧਾਂ ਤੇ ਗਿਆਰਾਂ ਦੋ। ਜਿਹੜੀ ਸਿਆਸਤ ਹੈ ਜੀ ਨਖੱਤਮੀ ਤੇ ਜਿਹੜੀ ਰਜੀਆ ਭਾਗਣ ਸੀ, ਲੜ ਧਰਮ ਦੇ ਲਾ ਕੇ ਸਤਿਗੁਰ ਨੇ ਉਹਨੂੰ ਕੀਤਾ ਆਪ ਸੁਹਾਗਣ। ਸਿੱਖ ਸਾਧ ਸੰਤ ਸਭ ਆਣ ਜੁੜੇ, ਜਦੋਂ ਰਿਹਾ ਨਾ ਕੋਈ ਉਹਨੇ ਸੀ, ਤਦ ਮਾਰ ਕੇ ਕੋਟ ਨਗਾਰੇ ਤੇ ਗੁਰੂ ਹਰਗੋਬਿੰਦ ਕਿਉਂ ਬੋਲੇ? ਸਿੱਖੋ, ਜੇ ਭੇਟਾ ਕਰਨੀ ਹੈ ਫਿਰ ਸੋਹਣੇ ਦਸਤਾਰੇ ਬੰਨੋ ਤੇ ਸਿੱਖੀ ਸ਼ਾਨ ਬਣਾ ਕੇ ਚੱਲੋ, ਸੀਨੇ ਆਪਣੇ ਤਾਣ ਕੇ ਚੱਲੋ ਤੇ ਧੌਣਾਂ ਨਾਲ ਕਰਾ ਕੇ ਚੱਲੋ।
ਤੁੱਕਾ ਕੇ ਜਾਜੀ ਆ, ਜਾਜੀ ਆ।
ਲੈ ਟੇਕਾ ਤੀਰਾਂ ਦੇ ਜਾਂ ਜੰਗਲ ਵਿੱਚ ਸ਼ਿਕਾਰ ਕਰੋ,
ਦੂਜੀ ਪੀਣੀ ਦਾ ਕਰਤਾਰ ਲੱਗੀ ਤੂੰ ਬਾਈ ਪਿਆਉਣ ਡਈ।
ਨਹੀਂ ਨਹੀਂ, ਮੈਂ ਚਾਹ ਪੀ ਗਿਆ।
ਜਦੋਂ ਜੰਗੇ ਜਿੱਤਣ ਤਿਆਰ ਕਰੋ।
ਆਵੇ ਜੇ ਟਾਈਮ ਪਰ ਆ ਪਰੇ ਪਿਆਉਣ ਡਈ।
ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿ ਰਹੇ ਨੇ, ਮੇਰੇ ਘਰ ਦੇ ਵਿੱਚ ਹੋਰ ਵੀ ਘੋੜੇ ਆ, ਜਿਹੜਾ ਮਰਜ਼ੀ ਖੋਲ ਲਾ। ਸ੍ਰੀ ਸਾਹਿਬ ਹੋਰ ਵੀ ਲੱਗੀਆਂ, ਜਿਹੜੀ ਮਰਜ਼ੀ ਮੇਰੇ ਕੋਲ ਮਹਿੰਗੀ ਤੋਂ ਮਹਿੰਗੀ ਪੁਸ਼ਾਕ, ਜਿਹੜੀ ਮਰਜ਼ੀ ਪੁਸ਼ਾਕ ਲੈ ਜਾ, ਪਰ ਇਹ ਚੀਜ਼ਾਂ ਗੁਰੂ ਹਰਗੋਬਿੰਦ ਸਾਹਿਬ ਨੇ ਮੈਨੂੰ ਦਿੱਤੀਆਂ, ਇਹ ਨਹੀਂ ਦੇਣੀਆਂ। ਜਵਾਈ ਨੇ ਆਖਿਆ, ਅੱਬਾ ਜਾਨ, ਜੇ ਇਹ ਨਹੀਂ ਦੇਣੀਆਂ, ਆਹ ਬੈਠੀ ਤੇਰੀ ਧੀ, ਹੁਣੇ ਖੰਜੇ ਮਾਰ ਕੇ ਆਪਣੇ ਆਤਮ ਦਾ ਨਵਾਂ ਕਰ ਕਿ ਤੇਰੀ ਧੀ ਰੰਗੀ ਹੋ ਜਾਵੇ। ਜਦੋਂ ਇਹ ਗੱਲਾਂ ਬਾਤਾਂ ਕੀਤੀਆਂ ਨਾ, ਤੇ ਲਾਗੇ ਬੈਠੀ ਵਿਚਾਰੀ ਸਾਥ ਔਰਤ ਦਾ ਦਿਲ ਮੋਮ ਨੂੰ ਵੀ ਜ਼ਿਆਦਾ ਪਤਲਾ ਹੁੰਦਾ।
ਕੀ ਹਾਲ ਡਾਕਟਰ ਸਾਹਿਬ?
ਉਹ ਕੋਲ ਆਈ, ਉਹਨੇ ਆਪਣੇ ਘਰ ਵਾਲੇ ਨੂੰ ਆਖਿਆ, ਕਹਿਣ ਲੱਗੀ, ਘਰ ਦੇ ਵਿੱਚ ਰੰਗੀ ਬੈਠੀ ਧੀ ਜਰ ਲਵੇਗਾ?
ਨਹੀਂ, ਹੁਣ ਸਾਡੇ ਘਰ ਦੇ ਮੈਂਬਰ ਸਾਰੇ ਪੂਰੇ ਹੋ ਗਏ ਆ, ਪੰਦਰਾਂ ਮੈਂਬਰ ਆਏ, ਦਸ ਤੁਹਾਡੇ ਕੋਲ ਆ ਗਏ ਆ।
ਉਹਨੇ ਆਖਿਆ,
ਹੋਰ ਡਾਕਟਰ ਸਾਹਿਬ,
ਜੇ ਤੂੰ ਚਾਹੁੰਦਾ ਤੇਰੀ ਧੀ ਰੰਗੇਲੇ ਦੇ ਭਾਅ ਥੱਲੇ ਨਾ ਜਾਵੇ,
ਕਿੱਦਾਂ ਦਾ ਮਹਿਸੂਸ ਹੋ ਰਿਹਾ ਖੂਨ ਕਢਾ ਕੇ?
ਰੰਗੀ ਨਾ ਹੋਵੇ, ਤੇ ਚੁੱਪ ਕਰਕੇ ਤਿੰਨ ਚੀਜ਼ਾਂ ਜਵਾਈ ਨੂੰ ਦੇ ਦੇ, ਗੁਰੂ ਹਰਗੋਬਿੰਦ ਸਾਹਿਬ ਦੇ ਤੋਂ।
ਵਧੀਆ। ਕਿੰਨੀ ਵਾਰ ਕਢਾ ਗਿਆ?
ਮੈਂ ਤਾਂ ਦੇਤਾ
ਉਹ ਪਹਿਲੇ ਖਾਨ ਪੁਸ਼ਾਕ ਰੱਖ ਕੇ ਅੰਦਰ, ਸ੍ਰੀ ਸਾਹਿਬ ਰੱਖ ਕੇ ਅੰਦਰ, ਘੋੜਾ ਬੰਨ੍ਹ ਕੇ ਤੇ ਆਪ ਬਾਹਰ ਨੂੰ ਚਲੇ ਗਿਆ।
ਮੈਂ ਇਕੱਤੀ ਬੋਤਲਾਂ ਦਿੱਤੀਆਂ ਨੇ।
ਹੁਣ ਪਹਿਲੇ ਖਾਨ ਨੇ ਜਵਾਈ ਨੂੰ ਉਸਮਾਨ ਖਾਨ ਨੇ ਡੈਡੀ ਵਾਸਤੇ ਤੇਰੇ ਜਵਾਈ ਉਸਮਾਨ ਖਾਨ।
ਮੈਂ ਕਰਾਂ ਦਾ।
ਉਹ ਕਹਿੰਦਾ, ਮਹਾਰਾਜ ਸਤਿਗੁਰੂ ਕਹਿੰਦੇ,
ਸਤਿ ਸ੍ਰੀ ਅਕਾਲ ਭੈਣਾ, ਹੋਰ ਵਧੀਆ? ਆਓ ਚਾਹ ਪਾਣੀ ਪੀ ਲਈਏ, ਆਇਓ ਘਰ ਨੂੰ। ਮੈਂ ਤਾਂ ਨਾ ਹਾਂ ਵਧੀਆ, ਚੜ੍ਹਦੀ ਕਲਾ ਸਾਹਿਬ।
ਤੁਹਾਡੇ
ਬੰਡੀ ਉਹ ਬਾਪੂ ਕਈ ਰਾ ਚੜ੍ਹਿਆ ਜਾਂਦਾ, ਕਈ ਰਾ ਦੂਜਾ ਚਲਿਆ ਜਾਂਦਾ, ਤਾਂ ਕਰਕੇ ਨਾਲੇ ਉਹ ਪਰਲੇ ਬੰਨੇ ਚੜੇ ਆਈਦਾ ਨਾ ਫਿਰ, ਤਾਂ ਕਰਕੇ ਉਹ ਇੱਧਰ ਫਿਰ ਘੱਟ ਹੀ ਆਈਦਾ ਨੇ।
ਉਹਨੇ ਚਰਨਾਂ ਤੇ ਝੁੱਕ ਕੇ ਆਖਿਆ, ਕਹਿੰਦਾ, ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ, ਮੈਂ ਤੁਹਾਡੀ ਕਸਮ ਖਾ ਕੇ ਕਹਿੰਦਾ ਵੀ ਮੇਰੇ ਘਰ ਚ ਬਾਜ ਹੈ। ਗੁਰੂ ਹਰਗੋਬਿੰਦ ਸਾਹਿਬ ਨੇ ਇਸ਼ਾਰਾ ਕੀਤਾ, ਬਾਬਾ ਬਿਧੀ ਚੰਦ ਸਾਹਿਬ ਜੀ ਗਏ। ਜੇਠ ਦਾ ਮਹੀਨਾ, ਗਰਮੀ ਪਵੇ ਕਿਹੜਾ, ਉਸਮਾਨ ਖਾਨ ਚੁਬਾਰੇ ਤੇ ਸੁੱਤਾ। ਦੁਪਹਿਰ ਦੇ ਵੇਲੇ ਬਾਬਾ ਬਿਧੀ ਚੰਦ ਸਾਹਿਬ ਗਏ, ਘੋੜਾ ਪਛਾਣ ਸ੍ਰੀ ਸਾਹਿਬ ਤੇ ਬਾਬੇ ਗੋਬਿੰਦ ਸਿੰਘ ਬਾਜ ਖੋਲ ਕੇ ਲੈ ਆਂਦੇ। ਗੁਰੂ ਹਰਗੋਬਿੰਦ ਸਾਹਿਬ ਬਾਹਰ ਆਏ,
ਚੱਲੀ ਆ।
ਜਵਾਨ ਟੋਡਰਮਲ ਸਾਹਿਬ ਜੀ ਦੇ ਸਰੀਰ ਕਢਵਾਏ। ਵਜ਼ੀਰ ਖਾਨ ਬੰਗਾ ਦੇ ਉਹਨਾਂ ਵੀ ਲੜ ਸਕਦਾ ਸੀ, ਪਰ ਉਹ ਜਵਾਨ ਉਹਦੀ ਦਿੱਲੀ ਤੱਕ ਪਹੁੰਚ ਸੀ। ਵਜ਼ੀਰ ਖਾਨ ਟੋਡਰਮਲ ਦਾ ਕੁਝ ਨਹੀਂ ਵਿਗਾੜ ਸਕਦਾ। ਇੱਕ ਮੈਂ ਦੀ ਬਲੇਕ ਆ ਪੀਵੀ ਚਾਰ ਸੱਠ ਬੱਤੀ ਤੀਹ ਨੰਬਰ ਦੀ ਗੱਡੀ ਆ, ਆਲਟੋ ਗੱਡੀ ਆ। ਆ ਫੋਟੋ ਵੀ ਦੇਖ ਲਓ। ਖਾਲਸਾ ਜੀ, ਉਹ ਲਾਈ ਹੋਈ ਆ, ਖੜੀ ਤੇ ਟਿਕਾਣੇ ਤੇ ਹੀ ਆ ਵੈਸੇ। ਦੂਜੀ ਗੱਡੀ ਆ ਪੀ ਬੀ ਦਸ ਸੀ ਕੇ ਤਿਹੱਤਰ ਅਠਤਾਲੀ, ਇਹ ਬਲੈਰੋ ਗੱਡੀ ਆ। ਯੂਪੀ ਵਾਲੀ ਸੰਗਤ ਦੀ ਟਰਾਲੀ ਆ ਤੇ
ਦੋ ਪੈਕਟ ਦੇਈ ਫੁੱਲੇ ਦੇ।
ਟਰਾਲੀ ਆ ਬਈ, ਯੂਪੀ ਤੋਂ ਟਰੱਕ
ਕਿੰਨੇ ਦਾ ਇੱਕ ਪੈਕਟ? ਦੋ ਦੇ ਦੇ।
ਉਹ ਖਾਲਸਾ ਜੀ, ਟਰੱਕ ਆਇਆ ਵਾ। ਬੇਨਤੀ ਆ ਵੀ ਥੋੜਾ ਜਿਨ੍ਹਾਂ ਦੀ ਵੀ ਗੱਡੀ ਆ, ਇੱਕ ਆਲਟੋ ਗੱਡੀ ਆ ਤੇ ਇੱਕ ਬਲੈਰੋ ਗੱਡੀ ਆ, ਉਹ ਸਾਈਡ ਤੇ ਕੀਤੀ ਜਾਵੇ। ਕੈਨੇਡਾ 'ਚ ਲੱਗਾ ਸੀ
ਫੁੱਲਿਆ ਰੁੱਝਾਂ ਹੁਣ ਫੁੱਲਿਆ ਜੋ।
ਓ ਗੁੱਡੀਆ ਨਿੱਕੀ ਦੇ ਵਾਂਦੀ ਲਈ ਆਈ।
ਉਹਦੀ ਨਾਲ ਇਹ ਨੌ ਸੌ ਇਕਾਈ ਬਾਬਾ ਜੀ ਕਹਿ ਲੋ ਤੇ ਗੱਡੀ ਗੱਡੀ ਦੇ ਅੱਗੇ ਲੱਗੀ ਉਹ ਸਾਡੇ ਮਾਝੇ ਵਾਲਾ ਸੀ। ਕਹਿੰਦਾ ਜੀ ਗੱਡੀ ਕੋਈ ਕਸੂਤੇ ਥਾਣੇ ਲਾ।
ਲੱਗੀਆਂ ਅੰਦਰ। ਅੱਜ ਮੇਲੇ ਦਾ ਲਾਸਟ ਦਿਨ ਹੀ ਆਪਣੇ ਦਾ, ਤੇ ਭਲਕੇ ਆਪਣੇ ਨਾਲ ਦੇ ਪਿੰਡ ਹੀ ਸੰਗਤਰੇ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਦਾ ਮੇਲਾ ਹੈ, ਤੇ ਸੰਨ ਸਾਹਿਬ ਤੋਂ ਨਗਰ ਕੀਰਤਨ ਆਉਣਾ ਤੇ ਸੰਗਤਰੇ ਪਹੁੰਚਣਾ। ਇਹ ਪੰਜ ਦਸ ਸਾਲ ਹੋ ਗਏ ਆਉਂਦੇ ਨੂੰ। ਤੇ ਅੱਗੇ ਤਾਂ ਮੇਲੇ ਆਪਣੇ ਦੋਵੇਂ ਇਕੱਠੇ ਹੋ ਜਾਂਦੇ, ਫਿਰ ਇੱਕ ਦਿਨ ਆਪਣਾ ਮੇਲਾ ਜਿਹੜਾ ਪਿਛਾਂਹ ਕਰਦਾ। ਅੱਗੇ ਦਸ ਗਿਆਰਾਂ ਦਾ ਹੁੰਦਾ, ਹੁਣ ਨੌ ਦਸ ਨੂੰ ਕਰਦਾ। ਤੇ ਆਪਾਂ ਮੇਲਾ ਮੁੱਲਾ ਵੇਖਿਆ ਵਧੀਆ, ਤੇ ਡੰਗਰ ਮਾਲ ਵੀ ਪੱਠਿਆਂ ਪਾ ਪੂਗੇ ਵਿਹਲੇ। ਤੇ ਧੁੱਪ ਆ, ਕਦੀ ਲੱਗ ਜਾਂਦੀ, ਕਦੀ ਬੱਦਲਵਾਈ ਹੋ ਜਾਂਦੀ, ਬਸ ਏਦਾਂ ਮੌਸਮ ਠੰਡਾ ਜਿਹਾ ਹੀ ਆ। ਬਾਕੀ ਵਧੀਆ ਗੱਲਬਾਤ।
ਵੀ ਚਾਰ ਜਾਫੀ ਨੇ, ਚੌਹਾਂ ਦੇ ਵਿੱਚੋਂ ਹਰਜੀਤ ਸਿੰਘ ਇਹ ਦਿਆਲੂ ਹੈ, ਇਹ ਫੇਰ ਫੇਰ ਕੇ ਕਬੱਡੀਆਂ ਪਾ ਗਿਆ ਅੱਜ ਦੇ ਮੇਲੇ ਤੇ। ਜੱਫਾ ਵਿਉਂਤਬੰਦੀ ਨਾਲ ਲਾਉਣਾ ਪੈਣਾ। ਚਾਰੇ ਜਾਫੀ ਜਹਾਜ਼ਾਂ ਦੀਆਂ ਚਾਦਰਾਂ ਵਰਗੇ ਐ, ਇੱਕੋ ਜਿਹੇ ਸਰੀਰਾਂ ਵਾਲੇ ਐ, ਆਓ ਜਹਾਜ਼ ਦੀਆਂ ਚਾਦਰਾਂ ਵਰਗੇ ਨੇ ਤੇ ਸਰਕਾਰੀ ਸਕੂਲ ਦੇ ਥੰਮਾਂ ਵਰਗੇ ਨੇ। ਪਰ ਸਾਡਾ ਸੇਵਾ ਪਹਿਲਵਾਨ ਅਮੀਸ਼ਾ ਵਾਲੇ ਨੇ ਵਿਸਲ ਮਾਰੀ ਹੈ ਵੀ ਪੁਆਇੰਟ
ਜਾਫੀ ਦੇ ਹਿੱਸੇ ਵੀ ਜੁੜਦਾ ਹੋਇਆ ਹੈ। ਸੱਤਾ ਆ ਗਿਆ ਵੀ ਸਿੱਧਿਆ ਕਰਦੇ ਇਸ ਵਕਤ।
ਲਓ ਸਾਹਮਣੇ ਸੱਤਾ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਇਹ ਰੀਲਾਂ ਵਾਲਾ ਸੱਤਾ ਨਹੀਂ ਹੈ ਜਿੱਦਾਂ ਉਹ ਕਹਿੰਦਾ ਹੁੰਦਾ ਕਿ ਸੱਤੇ ਵੀਰ ਕੀ ਹੋ ਗਿਆ ਹੈ। ਹੁਣ ਉਹ ਗੱਲ ਦਾ ਟਿਕਾਣੇ, ਉਹ ਵੀ ਗੱਲ, ਗੱਲ ਟਿਕਾਣੇ ਲੱਗੀ ਸੀ, ਐਨ ਕਹਿੰਦੇ ਗੱਲਾਂ ਟਿਕਾਣੇ ਨੇ, ਪਰ ਆਹ ਕਹਿੰਦੇ ਸੱਤਾ ਸਾਡੀ ਕੌਡੀ ਵਾਲਾ ਹੈ। ਲੈ ਵੀ ਸੱਤਿਆ, ਨੰਬਰ ਤੇਰਾਂ, ਨੰਬਰ ਜਾਫੀਆਂ ਦਾ, ਨੰਬਰ ਕਹਿੰਦੇ ਸੁਖੇ ਦੀ ਟੀਮ ਦਾ। ਐਨ ਗੱਲਾਂ ਟਿਕਾਣੇ ਲੱਗੀਆਂ ਪਈਆਂ। ਰਟੌਲਾਂ ਵਾਲਾ ਫੇਰ ਆ ਗਿਆ ਦਿਆਲੂ। ਲੈ ਵੀ ਰਟੌਲਾਂ ਵਾਲਿਆ, ਖੜਕਾ ਦੜਕਾ ਹੋ ਜਾਏ ਤੇ ਗੱਲ ਫੇਰ ਬਣਦੀ ਹੈ। ਇਹ ਦੁਨੀਆ ਸਵਾਦ ਭਾਲਦੀ ਹੈ, ਇਹ ਗੱਲ ਪੱਕੀ ਹੈ। ਆਪਾਂ ਦੇ ਬੰਦੇ 'ਚ ਬੰਦਾ ਵੱਜਣਾ ਦੇਖਣਾ ਹੈ। ਆ ਪੱਪਾ ਏ ਹੇ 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 ਏ ਪਟਾਕੇ ਪਟਾਕੇ ਪਟਾਕੇ, ਏ ਭਾਜੋ ਨੌਜਵਾਨਾਂ। ਟੀ ਦੇ ਦਰਮਿਆਨ ਟੱਕਰ, ਐਨ ਕਹਿੰਦੇ ਜ਼ੋਰ ਲੱਗ ਰਿਹਾ ਹੈ, ਪੰਪ ਤੇ ਪੰਪ ਵੱਜ ਰਿਹਾ ਹੈ, ਪਰ ਨੰਬਰ ਜਿਹੜਾ ਹੈ ਦਿਆਲੂ ਜੋੜ ਗਿਆ ਆਪਣੀ ਟੀਮ ਲਈ। ਲਾਸਟ ਵਾਲੀ ਇੱਕ ਇੱਕ ਰੇਡ ਬਾਕੀ ਹੈ। ਮੇਰੀ ਬੇਨਤੀ ਅਗਲੇ ਮੈਚ ਦੀਆਂ ਟੀਮਾਂ ਨੂੰ ਜਲਦੀ ਤੋਂ ਜਲਦੀ ਗਰਾਊਂਡ ਦੇ ਵਿੱਚ ਆ ਜਾਣ, ਕਿਉਂਕਿ ਆਹ ਮੈਚ ਸਮਾਪਤ ਹੋ ਚੁੱਕਾ ਹੈ।
ਇਹ ਮੈਚ ਵੀ ਸਮਾਪਤ ਹੋ ਚੁੱਕਿਆ ਮੇਰੇ ਵੀਰੋ। ਉਧਰ ਸਿਕੰਦਰ ਭਰਾ ਵੀ ਪੁੱਜ ਗਿਆ ਤੇ ਰਣਧੀਰ ਸਿੰਘ ਜੀ ਉਹਨਾਂ ਦਾ ਵਿਸ਼ੇਸ਼ ਤੌਰ ਤੇ ਬਹੁਤ ਬਹੁਤ ਧੰਨਵਾਦ ਹੈ। ਸਿਕੰਦਰ ਹੋਣੀ ਵੀਰ ਨੇ ਸਾਡੇ, ਬਹੁਤ ਬਹੁਤ ਧੰਨਵਾਦ ਹੈ। ਪਰ ਸੁੱਖਾ ਆਓ ਖਾਰੇ ਪਿੰਡ ਵਾਲਾ ਚੱਕ ਚੱਕ ਮੇਰੇ ਵੀਰੋ ਬਾਹਰ ਮਾਰਦਾ ਲੈਣਾ ਤੋਂ। ਇਹ ਖਾਰੇ ਪਿੰਡ ਵਾਲਾ ਸੁੱਖਾ ਹੈ ਮੇਰੇ ਵੀਰੋ, ਨੰਬਰ ਆਪਣੀ ਟੀਮ ਦੇ ਹਿੱਸੇ ਵਿੱਚ ਜੁੜਦਾ ਆਇਆ ਹੈ। ਪਰਉਪਕਾਰੀ ਭਾਈ ਲੱਦਾ ਜੀ ਕਬੱਡੀ ਕਲੱਬ ਭਾਈ ਲੱਧੂ ਦੀ ਟੀਮ ਦੇ ਖਿਡਾਰੀ ਮੈਂ ਦੱਸਿਆ ਵੀ ਵਾਧੇ ਜਾ ਰਹੇ ਆ ਖੇਡ ਮੈਦਾਨ ਦੇ ਵੱਲ। ਬੇਨਤੀ ਹੈ ਘਰਿਆਲੇ ਦੀ ਟੀਮ ਦੇ ਖਿਡਾਰੀਆਂ ਨੂੰ ਵੀ ਜਲਦੀ ਆ ਜਾਣਗੇ। ਸਮਾਂ ਮੇਰੇ ਵੀਰੋ ਐਨ ਪਹਿਲਵਾਨ, ਸਮੇਂ ਦੀ ਕਦਰ। ਪਰ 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 ਬੱਲੇ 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 ਬੱਲੇ, ਹੇ ਹੇ ਟੱਕਰ ਟੱਕਰ, ਆਹ ਵਾਹ ਓਏ ਹਰਜੀਤ ਸਿੰਘ। ਆ ਇਹ ਕਹਿੰਦੇ ਧੰਜੂ ਪਰਿਵਾਰ ਦਾ ਹੀਰਾ, ਇਹ ਨਵੇਂ ਪਿੰਡ ਵਾਲੇ ਨੇ ਨੰਬਰ ਵੀ ਚੋਟੀ ਦਾ ਜੋੜਿਆ ਹੈ। ਆਹ ਮੈਚ ਸਮਾਪਤ ਹੋ ਚੁੱਕਿਆ ਹੈ, ਆਹ ਮੈਚ ਵੀ ਸਮਾਪਤ ਹੋ ਚੁੱਕਿਆ ਹੈ। ਨੰਬਰ ਬਿੱਲੂ ਭਲਵਾਨ ਜੀ ਦੱਸ ਦਿਓ। ਅੰਮ੍ਰਿਤਸਰ ਅੰਮ੍ਰਿਤਸਰ ਦੀ ਟੀਮ ਮੇਰੇ ਵੀਰੋ ਜੇਤੂ ਰਹੀ ਹੈ। ਬਹੁਤ ਬਹੁਤ ਧੰਨਵਾਦ ਉਧਰ ਸਰਦਾਰ ਬਲੌਰ ਸਿੰਘ ਜੀ ਹੋਣਾ ਦਾ, ਡਾਕਟਰ ਰਣਜੀਤ ਸਿੰਘ ਜੀ, ਅਰਵਿੰਦਰ ਸਿੰਘ ਜੀ, ਡਾਕਟਰ ਕੁਲਦੀਪ ਸਿੰਘ ਜੀ, ਹਰਜਿੰਦਰ ਸਿੰਘ ਜੀ ਨੰਬਰਦਾਰ ਸਾਹਿਬ ਦਾ, ਅੰਗਰੇਜ਼ ਸਿੰਘ ਜੀ ਤੇ ਤੇਜ AVTAR ਸਿੰਘ ਜੀ ਹੋਣਾ ਦਾ, ਤੇ ਸਾਰਾ ਸਿੰਘ ਜੀ, ਸਰਦਾਰ ਮਹਿੰਗਾ ਸਿੰਘ ਜੀ ਹੋਣਾ ਦਾ, ਚੰਨਾ ਦੋਧੀ ਜੀ ਦਾ, ਰਣਜੀਤ ਸਿੰਘ ਜੀ ਰਾਣਾ ਜੀ ਦਾ, ਤਰਸੇਮ ਸਿੰਘ ਜੀ, ਸਰਦਾਰ ਦਵਿੰਦਰ ਸਿੰਘ ਜੀ ਤੇ ਬਾਬਾ ਬਿੱਕਰ ਜੀ, ਸਿਕੰਦਰ ਭਰਾ ਉਹਨਾਂ ਦਾ, ਰਣਧੀਰ ਬਾਈ ਹੋਣਾ ਦਾ ਵਿਸ਼ੇਸ਼। ਇਹ ਦੋਵੇਂ ਪਰ ਦੇਖਾਂਗੇ ਸਾਹਮਣੇ ਜੱਗਾ ਜੱਗਾ, ਇਹ ਦਿਆਲਪੁਰੀਆ ਜੱਗਾ ਬਾਟਾਂ ਵੱਢਦਾ ਜਾਂਦਾ ਮੇਰੇ ਵੀਰੋ। ਆਓ ਦਿਆਲਪੁਰੀਆ ਜੱਗਾ ਬਾਟਾਂ ਵੱਢਦਾ ਜਾਂਦਾ ਹੈ। ਨੰਬਰ ਚੋਟੀ ਦਾ ਜੋੜ ਦਿੱਤਾ ਹੈ। ਖੇਡ ਦੇ ਮੈਦਾਨ ਦੇ ਵਿੱਚ ਖਿੱਚਤੀ ਲਕੀਰ, ਅੱਜ ਪਤਾ ਲੱਗੂ ਕਿਹਦਾ ਤਗੜਾ ਸਰੀਰ। ਦੇਖਾਂਗੇ ਸਾਹਮਣੇ ਤਿਆਰ ਜਾਂ ਫਿਰ ਤਿਆਰ ਬਰ ਤਿਆਰ ਨੇ ਉਹ ਖੇਡ ਦੇ ਮੈਦਾਨ ਦੇ ਵਿੱਚ ਇੱਕੋ ਜਿਹੇ ਸਰੀਰ। ਆਓ ਦੇਖਾਂਗੇ ਸਾਹਮਣੇ ਤਜਰਬਾ ਕੌਡੀ ਦਾ, ਕਹਿੰਦੇ ਗਿੰਦਰ ਭੂਰੇ ਵਾਲੇ ਨੂੰ। ਆਹ ਹੈ ਗਿੰਦਰ ਭੂਰੇ ਪਿੰਡ ਵਾਲਾ, ਨੰਬਰ ਪਹਿਲਾਂ ਵੀ ਮੇਰੇ ਵੀਰੋ ਟੌਪ ਜੋੜ ਗਿਆ, ਪਰ ਅਮਰਤ ਪੱਟੀ ਸ਼ਹਿਰ ਵਾਲਾ ਨੰਬਰ ਚੋਟੀ ਦਾ ਜੋੜ ਗਿਆ। ਵੇਖ ਬਰਿੰਦਰਾ, ਆਹ ਦੁਨੀਆ ਦਾ ਮਹਾਨ, ਦੁਨੀਆ ਦੀ ਕੋਈ ਕੰਟਰੀ ਨਹੀਂ ਜਿੱਥੇ ਮੱਖਣ ਨਾ ਖੇਡਿਆ ਹੋਵੇ।
ਲੱਕ ਮੋਹਨ ਸਿੰਘ ਮੱਖਣ ਮੱਖੀ ਕਬੱਡੀ ਪਾ ਰਿਹਾ ਇੱਕ ਹਜ਼ਾਰ ਦੀ ਮੇਰੇ ਵੀਰੋ। ਦੂਸਰੀ ਕਬੱਡੀ ਪੈਣ ਜਾ ਰਹੀ ਹੈ। ਗੱਗੋ ਰਮਾਣੇ ਵਾਲਾ ਸ਼ਰਨਾ ਕੋਸ਼ਿਸ਼ ਕਰਦਾ ਹੈ, ਅੰਕ ਇਸ ਵੇਲੇ ਰੇਡਰ ਨੇ ਜੋੜ ਦਿੱਤਾ ਹੈ। ਤੇ ਇਹਨਾਂ ਦੀ ਅਕੈਡਮੀ ਦੇ ਸੀਨੀਅਰ ਖਿਡਾਰੀ ਮੇਰੇ ਵੀਰੋ ਯਾਦਵਿੰਦਰ ਸੰਘਾ ਭਲਵਾਨ ਜੀ ਤੇ ਨਾਲ ਸਾਡਾ ਰਛਪਾਲ ਭਲਵਾਨ ਤੇ ਗੋਪੀ ਕੈਰੋ, ਉਹ ਵੀ ਆਪਣੇ ਭਰਾ ਸੰਦੀਪ ਦੇ ਪਿੰਡ ਦਾ ਮੇਲਾ। ਬਈ ਭਾਈ ਲੱਧੂ ਵਾਲਿਆ ਕਰਾਰੇ ਦੇ ਹੱਥ ਪਾਉਣੇ ਪੈਣੇ ਆ ਵੀ ਨੌਜਵਾਨ। ਆ ਦੁੱਲਾ ਗੱਗੋ ਬੂਹੇ ਵਾਲਾ
ਇਹ ਦੁੱਲਾ ਗੱਗੋ ਬੂਹੇ ਪਿੰਡ ਵਾਲਾ ਮੇਰੇ ਵੀਰੋ ਕੌਡੀ ਕੌਡੀ ਕਰਦਾ ਹੈ। ਉਧਰ ਲਾਹੌਰੀ ਮਾਲਾ ਵਾਲਾ ਗੋਪੀ ਵੀ ਲਾਈਵ ਜੁੜਿਆ, ਕੌਡੀ ਦਾ ਦੀਵਾਨਾ, ਆਪ ਦੁਨੀਆ ਦਾ ਮਹਾਨ ਹੈ ਮੇਰੇ ਵੀਰੋ। ਉਹ ਪਿਆਰਾ ਰੁਪਿੰਦਰ ਜਲਾਲ ਹੋਣਾ ਨਾ, ਪਰ ਉਹ ਦੇਖਾਂਗੇ ਸਾਹਮਣੇ ਕਬੱਡੀ ਕਬੱਡੀ ਕਰਦਾ ਹੋਇਆ। ਚਾਰ ਜਾਫੀ ਤਿਆਰ ਨੇ, ਆਓ ਦੇਖਾਂਗੇ ਸਾਹਮਣੇ। ਆਓ ਦੁੱਲਾ ਕਹਿੰਦੇ ਨੰਬਰ ਆਪਣੀ ਟੀਮ ਦੇ ਹਿੱਸੇ ਵੀ ਜੋੜਦਾ ਆਇਆ। ਉਧਰ ਸੇਵਾ ਸੁਸਾਇਟੀ ਕਾਲੀਆ ਪਿੰਡ ਵਾਲੀ, ਉਹਨਾਂ ਨੇ ਵੀ ਬਹੁਤ ਵੱਡਾ ਪਿਆਰ ਦਾਸ ਦੇ ਬੋਲਾਂ ਲਈ ਭੇਜਿਆ, ਧੰਨਵਾਦ। ਆ ਕਰੇਟਾ ਦਾ ਮਾਨ ਸਨਮਾਨ ਹੋਇਆ ਮੇਰੇ ਵੀਰੋ ਮੱਲ ਦਾ। ਇਹ ਦੁਨੀਆ ਦਾ ਮਹਾਨ ਹੈ, ਇਹ ਮਨਜੀਤ ਹੈ ਨਵੇਂ ਪਿੰਡ ਵਾਲਾ, ਕਬੱਡੀ ਕਬੱਡੀ ਕਰਦਾ ਹੋਇਆ। ਦੇਖਾਂਗੇ ਸਾਹਮਣੇ, ਹਾਲੇ ਬੱਲੇ ਬੱਲੇ ਹੋਣੀ ਆ, ਹਾਲੇ ਤਾਂ ਹਾਫ ਨਹੀਂ ਵਰਿੰਦਰਾ ਹੋਇਆ। ਆਣ ਦੁਨੀਆ ਪੱਬਾ ਭਾਰ ਖੜ ਗਿਆ। ਬਾਈ ਕਾਲੀ ਵਾਲਿਓ, ਜੇ ਨਜ਼ਾਰਾ ਕੌਡੀ ਦਾ ਆ ਰਿਹਾ, ਇੱਕ ਵਾਰ ਤਾੜੀਆਂ ਮਾਰੋ ਜ਼ੋਰਦਾਰ।
ਲਾ ਨਵਦੀਪ ਸਿੰਘ ਨੌਜਵਾਨ ਭੀਮ ਕਬੱਡੀ ਪਾ ਰਿਹਾ। ਹੁਣ ਦੇਖਾਂਗੇ ਪੈਂਦੀ ਫਿਰ ਰੇਡ ਭਾਈ ਲੱਧੂ ਵਾਲਿਆ ਹੋ ਸਾਹਮਣੇ ਆਖ ਤੇ ਰਮਾਣੇ ਵਾਲੇ ਸ਼ਰਨੇ ਨੂੰ। ਇੱਕ ਨੌਜਵਾਨ ਸਿੱਧੜਾ ਵਾਲਾ ਮੋਨੂ ਖੜਾ ਹੋਇਆ, ਨਾਲ ਆਕਾਸ਼ ਹੈ, ਚਾਰੇ ਚੋਟੀ ਦੇ, ਪਰ ਜੱਫਾ ਕਿੰਨੇ ਲਾਉਣਾ, ਜੱਫਾ ਕਿੰਨੇ ਲਾਉਣਾ? ਬੱਲੇ ਬੱਲੇ, ਵਾਹ ਵੀ ਨੌਜਵਾਨ ਹੈ। ਇਹ ਬਘੇਲੇ ਦਾ ਚੇਲਾ ਸਿਰੇ ਦਾ ਪੁਆਇੰਟ ਜੋੜਨ ਵਿੱਚ ਕਾਮਯਾਬ ਹੈ। ਗੋਰੇ ਨੇ ਕਬੱਡੀ ਪਾਉਣੀ ਹੈ, ਭੀਰਿਆ ਹੋਇਆ ਸਾਹਮਣੇ ਵੀ ਨੌਜਵਾਨ ਹੈ। ਔਰ ਭੀਮ ਦਾ ਛੋਟਾ ਵੀਰ ਨੌਜਵਾਨ ਸੁੱਖ ਦੁੰਬਲੀ ਵਾਲਾ ਖੜਾ ਹੋਇਆ ਹੈ। ਦੋ ਤਰੀਕ ਨੂੰ ਵੀ ਇਹਨਾਂ ਦੇ ਪਿੰਡ ਦੇ ਵਿੱਚ ਚੋਟੀ ਦੇ ਸਟਾਰ ਖੇਡਣਗੇ, ਉਹ ਮਾਰਚ ਮਹੀਨੇ ਦੀ ਤਰੀਕ ਹੋਵੇਗੀ ਤੇ ਤਿੰਨ ਮਾਰਚ ਨੂੰ ਘਰਿਆਲਾ ਵਰਸਸ ਸ਼ਾਹਕੋਟ ਦਾ ਇੰਡੀਆਂ ਟੀਮਾਂ ਦੇ ਦਰਮਿਆਨ ਮੇਰੇ ਵੀਰੋ ਦੁੱਬਲੀ ਦੇ ਵਿੱਚ ਬਾਬਾ ਸੰਤ ਖਾਲਸਾ ਜੀਆਂ ਦਾ ਯਾਦਗਾਰੀ ਸ਼ੋਅ ਮੈਚ ਖੇਡਿਆ ਜਾਵੇਗਾ। ਪਰ ਸਾਹਮਣੇ ਦੇਖਾਂਗੇ ਆਹ ਪੁਆਇੰਟ ਕਿਹਦਾ ਹੋਵੇਗਾ, ਇਹ ਸੇਵਾ ਭਲਵਾਨ ਫੈਸਲਾ ਕਰੇਗਾ।
ਇਹ ਸੇਵਾ ਪਹਿਲਵਾਨ ਹਮੇਸ਼ਾ ਦਾ ਫੈਸਲਾ ਕਰੇਗਾ। ਬਲਹਾਰ ਆਸਟ੍ਰੇਲੀਆ ਕਹਿ ਰਿਹਾ ਹੈ, ਉਧਰ ਮੋਨਾ ਡਾਕਟਰ ਜੀ ਵਾਲ ਕੋ ਕੋਠੀ ਵਾਲੇ, ਉਹਨਾਂ ਦੀ ਬਹੁਤ ਵੱਡੀ ਦੇਣ ਹੈ ਇਲਾਕੇ ਨੂੰ। ਉਹਨਾਂ ਦਾ ਮੇਰੇ ਵੀਰੋ ਬਲਹਾਰ ਆਸਟ੍ਰੇਲੀਆ ਨੇ ਸਤਾਰਾਂ ਪ੍ਰੋ ਦਾ ਜਿਹੜਾ ਮਾਨ ਸਨਮਾਨ ਹੈ ਉਹਦੀ ਦੁਕਾਨ ਤੇ ਕਰਕੇ ਆਉਣਾ। ਬਹੁਤ ਬਹੁਤ ਧੰਨਵਾਦ ਬਲਹਾਰ ਆਸਟ੍ਰੇਲੀਆ ਦਾ, ਬਹੁਤ ਬਹੁਤ ਸਤਿਕਾਰ ਹੈ। ਇਹ ਮਾਣ ਹੁੰਦਾ ਮੇਰੇ ਵੀਰੋ ਇਲਾਕੇ ਨੂੰ, ਇਹ ਸਤਿਕਾਰ ਹੁੰਦਾ ਹੈ। ਇਹ ਵੀ ਵਰਿੰਦਰਾ ਕਿੱਡਾ ਮਾਣ ਹੈ ਮੇਰੇ ਵੀਰੋ ਮੋਨੇ ਡਾਕਟਰ ਦਾ ਇਸ ਇਲਾਕੇ ਨੂੰ। ਬਲਹਾਰ ਕਹਿੰਦਾ ਵੀ ਸਤਾਰਾਂ ਪ੍ਰੋ ਨਾਲ ਦੁਕਾਨ ਤੇ ਆ ਕੇ ਮਾਨ ਸਨਮਾਨ।
ਕਰਾਂਗੇ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ, ਸਾਰੀ ਸੰਗਤ ਦਾ ਬਹੁਤ ਸਤਿਕਾਰ ਕਰਦੇ ਹਾਂ। ਅੱਜ ਕਾਲੀਏ ਵਿੱਚ ਰੌਣਕ ਹੈ ਤੇ ਪੱਚੀ ਤਰੀਕ ਨੂੰ ਬਾਬਾ ਨੀਟਾ ਜੀ ਕਹਿ ਰਿਹਾ ਹੈ, ਆਓ ਗੁਰਦੁਆਰਾ, ਆਓ ਸਕੱਤਰਾ ਸਾਹਿਬ ਦੇ ਵਿੱਚ ਵੀ ਜਿਹੜੀਆਂ ਦੁਨੀਆ ਦੇ ਸਟਾਰ ਹੀ ਆਉਣੇ ਆ, ਉੱਥੇ ਵੀ ਫਰੰਦੀਪੁਰੀ ਗੋਪੀ ਦੀ ਟੀਮ ਤੇ ਮੱਖਣ ਸੰਧੂ ਉਹਨਾਂ ਦੀ ਟੀਮ ਹੋਣੀ ਹੈ। ਬਹੁਤ ਬਹੁਤ ਸਤਿਕਾਰ।
ਸਿੱਖਾਂ ਦੇ ਮੇਰੇ ਵੀਰੋ ਤੀਸਰੇ ਗੁਰੂ ਨਾਨਕ ਪਾਤਸ਼ਾਹ ਸਾਹਿਬ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ, ਉਹਨਾਂ ਦੇ ਪਵਿੱਤਰ ਚਰਨਾਂ ਦੀ ਸੋਹ ਮਿਲੀ ਹੈ। ਵੱਡਾ ਇਤਿਹਾਸ ਹੈ ਇਸ ਇਲਾਕੇ ਦਾ। ਸਾਹਮਣੇ ਦੇਖਾਂਗੇ ਸੱਤੀ ਨੂੰ ਸੁਰ ਸਿੰਘ ਨੇ ਫੜ ਕੇ ਚੋਟੀ ਦਾ ਜੱਫਾ ਲਾ ਦਿੱਤਾ। ਇਹ ਕਾਸ਼ ਕਮਾਲ ਕਰ ਗਿਆ, ਬੱਲੇ ਬੱਲੇ ਕਰਵਾ ਗਿਆ ਨੌਜਵਾਨ ਨੇ, ਸਿਰੇ ਦਾ ਜੱਫਾ ਲਾ ਦਿੱਤਾ। ਹੁਣ ਦੇਖਾਂਗੇ ਜੱਗੇ ਦੀ ਕਬੱਡੀ ਹੈ। ਕਿੰਦਰਾ ਹੋ ਸਾਹਮਣੇ ਮੋੜਕੀਆਂ ਦੀ ਕੱਟੀ ਜਾਂ ਆਖ ਸੁੱਖ ਨੂੰ ਕਿ ਤੋੜੇ ਦੁੱਖ ਜਾਂ ਕਹਿ ਵੀਰੇ ਸਰਹਾਲੀ ਵਾਲੇ ਨੂੰ। ਹੁਸੈਨ ਗੁੱਜਰ ਨਾਲ ਦੇਖਾਂਗੇ ਚਾਰੀ ਚੋਟੀ ਦੇ। ਇੱਧਰ ਜੱਗੇ ਦੀ ਕਬੱਡੀ, ਕਾਲੀਏ ਸਕੱਤਰੇ ਦੀ ਗਰਾਊਂਡ, ਸ਼ਹੀਦਾਂ ਸਿੰਘਾਂ ਦਾ ਯਾਦਗਾਰੀ ਸ਼ੋ ਮੈਚ ਪਰ ਸਾਹਮਣੇ ਇੱਥੇ ਰੱਖ ਕਿ ਮਾਰੀ ਜਦੋਂ ਛਾਲ ਲਾ ਕੇ ਜੋਰ ਪੱਟਾਂ ਨਾਲ ਅੱਖ ਦੇ ਝਮਕੇ ਨਾਲ ਕਮਾਲ ਹੀ ਹੋ ਗਿਆ, ਕਮਾਲ ਹੀ ਹੋ ਗਿਆ। ਸਾਹਮਣੇ ਇੱਕ ਜੱਗਾ ਗਿਆ ਤੇ ਦੂਸਰਾ ਆ ਗਿਆ।
ਇੱਕ ਜੱਗਾ ਗਿਆ, ਦੂਜਾ ਆ ਗਿਆ। ਮੇਰੇ ਮਿੱਤਰੋ, ਜੱਗਾ ਆਉਂਦਾ, ਜੱਗਾ ਜਾਂਦਾ, ਬਾਬੇ ਦੀ ਮਿਹਰ ਹੈ, ਇਹ ਮੁੰਡਿਆਂ ਨੇ ਮਿਹਨਤ ਕੀਤੀ ਹੈ। ਆਓ ਜੱਗਾ ਗਿਆ, ਜੱਗਾ ਆ ਗਿਆ, ਜੱਗਾ ਭੱਜ ਗਿਆ, ਆਓ ਜੱਗਾ ਆ ਗਿਆ ਮੇਰੇ ਮਿੱਤਰੋ ਖੇਡ ਮੈਦਾਨ ਦੇ ਵਿੱਚ। ਆ ਦੂਸਰੇ ਬੰਨੇ ਜੱਗੋ ਰਵਾਨਾ ਪਿੰਡ ਸ਼ਰਨੇ ਦਾ, ਆਓ ਦੁਨੀਆ ਦਾ ਮਹਾਨ, ਤੇ ਦੂਜੇ ਬੰਨੇ ਵੀ ਦੁਨੀਆ ਦਾ ਮਹਾਨ। ਆਓ ਦੇਖਾਂਗੇ ਸਾਹਮਣੇ ਜਗਮੋਹਨ ਸਿੰਘ ਮੱਖੀ ਦਾ ਚੇਲਾ ਜੱਗਾ ਦਿਆਲਪੁਰੀਆ, ਤੇ ਜੱਗਾ ਆਇਆ ਤੇ ਜੱਗਾ ਆ ਗਿਆ। ਮੈਂ ਪਹਿਲਾਂ ਕਿਹਾ ਵੀ ਜੱਗਾ ਆਉਂਦਾ ਹੈ, ਆਓ ਜੱਗਾ ਭੱਜ ਜਾਂਦਾ ਹੈ। ਜੱਗਾ ਭੁੱਸਿਆਂ ਵਾਲਾ ਵੀ ਤਗੜਾ, ਜੱਗਾ ਦਿਆਲਪੁਰੀਆ ਵੀ ਤਗੜਾ, ਤੇ ਸਾਡਾ ਜੀਤ ਵੀ ਆਇਆ ਹੋਇਆ ਮੱਖੀ ਵਾਲਾ ਨਿਊਜ਼ੀਲੈਂਡ ਤੋਂ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਭੀਮ ਦੁੱਬਲੀ ਜੀ ਪਹੁੰਚੇ ਹੋਇਆ, ਦੁਨੀਆ ਦਾ ਮਹਾਨ ਹੈ, ਬਾਬਾ ਮਿਹਰ ਰੱਖੇ, ਫਿਰ ਫਿੱਟ ਹੋ ਕੇ ਫਿਰ ਗਰਾਊਂਡਾਂ ਦਾ ਸ਼ਿਕਾਰ ਬਣੇ। ਭੀਮ ਦੁੱਬਲੀ ਵੀ ਸਦਾ ਅਰਦਾਸਾਂ ਨੇ।
ਏ ਹੇ ਬੱਲੇ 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 ਬੱਲੇ, ਕਬੱਡੀ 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 ਕਬੱਡੀ, ਵੀਰਾ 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 ਤੇ ਅਮਰਤ ਆਹ ਲੱਗਦਾ ਹੋਇਆ ਜ਼ੋਰ। ਇੱਕ ਇਲਾਕੇ ਦੇ ਕਬੱਡੀ ਖਿਡਾਰੀ ਪਰ ਨੰਬਰ ਕੌਰ ਜੋੜੇਗਾ। ਪੁਆਇੰਟ ਇਸੇ ਦੇ ਮੇਰੇ ਵੀਰੋ ਰੇਡਰ ਨੇ ਜੋੜ ਦਿੱਤਾ ਹੈ। ਇਕੱਤੀ ਜਨਵਰੀ ਨੂੰ ਵੱਡਾ ਕਬੱਡੀ ਟੂਰਨਾਮੈਂਟ ਪੂਰੇ ਕਰੀਮਪੁਰੇ ਦੇ ਵਿੱਚ ਖੇਡਿਆ ਜਾਵੇਗਾ ਔਰ ਇੱਕ ਫਰਵਰੀ ਨੂੰ ਤਗੜਾ ਸ਼ੋਅ ਮੈਚ ਹੋਵੇਗਾ। ਸੰਤ ਬਾਬਾ ਅਵਤਾਰ ਸਿੰਘ ਮਹਾਂਪੁਰਸ਼ ਉਹਨਾਂ ਦੀ ਰਹਿਨਮਾਈ ਦੇ ਹੇਠ ਆਹ ਮੁੰਡਾ ਮਹਾਂਪੁਰਸ਼ਾਂ ਦੀ ਅਕੈਡਮੀ ਦਾ ਖਿਡਾਰੀ ਤੇ ਸੰਦੀਪ।